ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ
ਜਿੰਦਾਬਾਦ!
ਮੋਦੀ ਸਰਕਾਰ ਮੋਦੀ ਸਰਕਾਰ ਕਾਲੇ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਕਾਲੇ ਕਾਨੂੰਨ ਕਾਲੇ ਕਾਨੂੰਨ ਮੋਦੀ ਸਰਕਾਰ ਮਜ਼ਦੂਰ ਏਕਤਾ ਮਜ਼ਦੂਰ ਏਕਤਾ
ਮੁਰਦਾਬਾਦ! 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 ਜਿੰਦਾਬਾਦ! ਜਿੰਦਾਬਾਦ!
ਕਾਲੇ ਕਾਨੂੰਨ ਮੋਦੀ ਸਰਕਾਰ
ਬੰਦ ਕਰੋ! ਮੁਰਦਾਬਾਦ!
ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਸੈਂਟਰ ਸਰਕਾਰ ਸੈਂਟਰ ਸਰਕਾਰ ਮੋਦੀ ਸਰਕਾਰ ਅੰਨੀ ਬੋਲੀ ਸਰਕਾਰ ਸੈਂਟਰ ਸਰਕਾਰ ਕਾਲੇ ਕਾਨੂੰਨ ਕਾਲੇ ਕਾਨੂੰਨ
ਇੱਥੇ ਰੱਖ! ਇੱਥੇ ਰੱਖ! ਇੱਥੇ ਰੱਖ! ਮੁਰਦਾਬਾਦ! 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 ਬੰਦ ਕਰੋ! ਬੰਦ ਕਰੋ!
ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੋਦੀ ਮਰ ਗਿਆ, ਹਾਏ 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 ਹਾਏ!
ਹਾਏ!
ਮੋਦੀ ਮਰ ਗਿਆ, ਹਾਏ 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 ਹਾਏ! ਮਜ਼ਦੂਰਾਂ ਦੁਸ਼ਮਣ ਮਰ ਗਿਆ, ਹਾਏ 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 ਹਾਏ! ਮੋਦੀ ਮਰ ਗਿਆ, ਹਾਏ ਹਾਏ
ਹਾਏ ਹਾਏ ਹਾਏ ਹਾਏ! ਮੋਦਣ ਰੰਡੀ ਕਰ ਗਿਆ, ਹਾਏ
ਹਾਏ!
ਮਜ਼ਦੂਰ ਏਕਤਾ ਜਿੰਦਾਬਾਦ!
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 ਉਧਰ ਆ ਜਾ ਹੁਣ। ਬਾਕੀ ਸਾਈਡ ਤੋਂ ਆ ਜਾ ਨੇੜੇ। ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮਜ਼ਦੂਰ ਏਕਤਾ ਮਜ਼ਦੂਰ ਏਕਤਾ ਹਾਏ ਹਾਏ ਭੈਣੇ, ਕੀ ਹੋਇਆ?
ਜਿੰਦਾਬਾਦ! ਜਿੰਦਾਬਾਦ!
ਮੋਦੀ ਮੋਇਆ, ਮੋਦੀ ਮੋਇਆ!
ਪ੍ਰਧਾਨ ਜੀ, ਮਾੜਾ ਜਿਹਾ ਦੱਸ ਦਿਓ ਬੰਦਿਆਂ ਨੂੰ।
ਅੱਗੇ ਆ ਜਾਓ, ਇੱਥੇ ਆ ਜਾਓ ਜੀ। ਅੱਗੇ ਆਓ ਜੀ। ਆ ਜਾ ਭਾਈ, ਨੇੜੇ ਆ ਜਾ।
ਮੈਂ ਦੱਸ ਦਿਓ ਫੜ ਕੇ ਬੰਦਿਆਂ ਨੂੰ, ਬੋਲ ਕੇ ਦੱਸ ਦਿਓ ਵੀ ਕਿਆ ਕਰਨਾ, ਕਿਆ ਕਰਨਾ ਤੇ ਕਰ ਆਪਾਂ।
ਇੱਧਰ ਨੂੰ ਕਰ ਲਓ ਕੈਮਰੇ ਚ।
ਚਲੋ ਕੋਈ ਨੀ। ਮਜ਼ਦੂਰ, ਮੁਲਾਜ਼ਮ ਤੇ ਕਿਸਾਨ ਦੋਸਤੋ, ਅੱਜ ਆਪਾਂ ਜਿਹੜਾ ਇਹ ਪੁਤਲਾ ਫੂਕ ਰਹੇ ਆ, ਇਹ ਕੇਂਦਰ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਆ, ਜਿਵੇਂ ਜਿਹੜੇ ਛੱਬੀ ਸਾਡੇ ਲੇਬਰ ਦੇ ਪੱਖ ਦੇ ਵਿੱਚ ਕਾਨੂੰਨ ਤੇ ਉਹਨਾਂ ਨੂੰ ਸਾਰੇ ਰੱਦ ਕਰਕੇ ਚਾਰ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਕਾਨੂੰਨ ਲਿਆਂਦੇ ਆ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਉਹਦਾ ਖਰੜਾ ਜਿਉਂ ਦਾ ਤਿਉਂ ਪਿਆ। ਭਾਵੇਂ ਸਾਡੀ ਸੰਯੁਕਤ ਕਿਸਾਨ ਮੋਰਚੇ ਸਾਰੀਆਂ ਜਥੇਬੰਦੀਆਂ ਨੇ, ਪੰਜਾਬ ਨੇ ਮੋਹਰੀ ਰੋਲ ਅਦਾ ਕਰਕੇ ਉਹ ਬਿੱਲ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਪਾਸ ਕਰਨਾ ਸੀ ਉਹ ਰੁਕਿਆ, ਪਰ ਖਰੜਾ ਜਿਉਂ ਦਾ ਤਿਉਂ ਹੀ ਆ। ਇਹ ਤੋਂ ਇਲਾਵਾ ਬੀਜ ਕਾਨੂੰਨ ਆ ਜਿਹੜਾ ਸਾਡੇ ਕਿਸਾਨਾਂ ਦਾ, ਉਹ ਘਾਤਕ ਆ। ਤੇ ਸਾਡੇ ਜਿਹੜੇ ਲੇਬਰ ਦੇ ਜਿੰਨੇ ਵੀ ਕਾਨੂੰਨ ਤੇ ਸਾਡੇ ਜਿਹੜੇ ਲੇਬਰ ਦੇ ਭਲਾਈ ਬੋਰਡ ਆ, ਪੈਨਸ਼ਨ ਦਾ ਹੱਕ ਆ, ਮੈਡੀਕਲ ਦਾ ਹੱਕ ਆ, ਹੋਰ ਜਿਹੜੇ ਕਾਨੂੰਨ ਨੇ ਉਹ ਸਾਰੇ ਖਤਮ ਕਰ ਰਹੇ ਆ। ਤੇ ਸ਼ਰੇਆਮ ਅੱਜ ਇਹ ਮੋਦੀ ਸਰਕਾਰ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਖੜ ਕੇ ਲੋਕਾਂ ਨੂੰ ਦੜ ਰਹੀ ਆ ਤੇ ਲੋਕਾਂ ਨੂੰ ਫਿਰਕੂ ਵੰਡੀਆਂ ਪਾ ਕੇ ਅੱਜ ਉਸ ਕਿਸਮ ਦੀਆਂ ਨੀਤੀਆਂ ਜਿਹੜੀਆਂ ਲੋਕਾਂ ਨੂੰ ਰਾਹਤ ਦਿੰਦੀਆਂ ਸੀਆਂ, ਉਹ ਸ਼ਰੇਆਮ ਅੱਜ ਸਾਰਾ ਮੁਲਕ, ਦੇਸ਼ ਦੇ ਮਾਲ ਖਜ਼ਾਨੇ ਉਹ ਕਾਰਪੋਰੇਟ ਘਰਾਣਿਆਂ ਨੂੰ ਲੁਟਾਏ ਜਾ ਰਹੇ ਆ। ਇਸ ਕਰਕੇ ਅਸੀਂ ਅੱਜ ਸਾਰੇ ਅਸੀਂ ਸ਼੍ਰੀ ਵਿਸ਼ਵਕਰਮਾ ਬਿਲਡਿੰਗ ਉਸਾਰੀ ਕਿਰਤੀ ਕਾਮਾ ਯੂਨੀਅਨ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਅੱਜ ਜਿੱਥੇ ਇਹ ਮੋਦੀ ਸਰਕਾਰ ਦਾ, ਅਮਿਤ ਸ਼ਾਹ ਦੀ ਜੋੜੀ ਦਾ, ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਆਪਣਾ ਰੋਸ ਇੱਥੋਂ ਦੀ ਪ੍ਰੈਸ ਦੇ ਰਾਹੀਂ ਹਿੰਦੁਸਤਾਨ ਦੇ ਉਹਨਾਂ ਮਜ਼ਦੂਰਾਂ ਕਿਸਾਨਾਂ ਦੇ ਨਾਲ ਅਸੀਂ ਇਕਜੁੱਟਤਾ ਪ੍ਰਗਟ ਕਰਦੇ ਹਾਂ। ਉੱਥੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਹਿੰਦੁਸਤਾਨ ਦੇ ਰਾਸ਼ਟਰਪਤੀ ਤੋਂ ਤੇ ਘੱਟੋ ਘੱਟ ਇਹ ਕਾਨੂੰਨ ਆ ਜਿਹੜੇ ਇਹ ਰੱਦ ਕੀਤੇ ਜਾਣ, ਜਿਹੜੇ ਲੇਬਰ ਦੇ ਪੱਖੀ ਕਾਨੂੰਨ ਆ ਉਹ ਬਣਾਏ ਜਾਣ। ਜਿਹੜਾ ਮਨਰੇਗਾ ਕਾਨੂੰਨ ਖਤਮ ਕੀਤਾ ਉਹਦੀ ਵੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਤੇ ਇੱਕ ਅਪੀਲ ਆ ਵੀ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੋਲਾਂ ਜਨਵਰੀ ਨੂੰ ਜਿਹੜਾ ਆਪਾਂ ਨੇ ਰੋਪੜ ਐਸਸੀ ਦਫ਼ਤਰ ਦੇ ਵਿੱਚ ਵੱਡਾ ਘਿਰਾਓ ਕਰਨਾ, ਤੇ ਕਿਉਂਕਿ ਉਹ ਖਰੜਾ ਜੂੰ ਦੇ ਤੂੰ ਪਿਆ, ਉਹਦੇ ਚੋਂ ਸਾਰੇ ਮਜ਼ਦੂਰਾਂ ਦਾ, ਕਿਸਾਨ ਉਹ ਸਾਰੇ ਸ਼ਾਮਲ ਹੋਣਾ। ਤੇ ਆਪਾਂ ਇਸ ਗੱਲ ਦਾ ਜੇ ਆਪਾਂ ਲੜਾਂਗੇ, ਜੇ ਬੋਲਾਂਗੇ ਤਾਂ ਸਾਡੇ ਹੱਕ 'ਚ ਕੁਝ ਗੱਲ ਆਊ। ਜੇ ਆਪਾਂ ਬੋਲਦੇ ਨਹੀਂ ਤਾਂ ਮੋਦੀ ਦੀਆਂ ਜਿਹੜੀਆਂ ਉਹ ਨੀਤੀਆਂ ਨੇ ਜਿਉਂ ਦੀ ਤਿਉਂ ਲਾਗੂ ਰਹਿਣੀਆਂ। ਤੇ ਸਾਡੇ ਕੋਲੋਂ ਜਿਹੜਾ ਮਾੜੀ ਮੋਟਾ ਦਿਹਾੜੀ ਦਾ ਅੱਠ ਘੰਟੇ ਦਾ ਹੱਕ ਤਾਂ ਉਹ ਬਾਰਾਂ ਘੰਟੇ 'ਚ ਤਬਦੀਲ ਕਰਤਾ। ਹੋਰ ਜਿਹੜੀਆਂ ਸਹੂਲਤਾਂ ਬਹੁਤ ਸੀਗੀਆਂ ਸਾਡੇ ਕੋਲੇ, ਜਥੇਬੰਦੀ ਬਣਾਉਣ ਦਾ, ਸੰਘਰਸ਼ ਕਰਨ ਦਾ ਕਾਨੂੰਨੀ ਰਾਈਟ ਆ ਜਿਹੜੇ ਉਹ ਵੀ ਸਾਡੇ ਕੋਲੇ ਖਤਮ ਕੀਤੇ ਜਾ ਰਹੇ ਆ। ਇਸ ਕਰਕੇ ਦੋਸਤੋ, ਅੱਜ ਆਪਾਂ ਜਿੱਥੇ ਸੰਕੇਤਕ ਤੌਰ ਤੇ ਆਪਾਂ ਅਰਥੀ ਫੂਕ ਰਹੇ ਆ, ਉੱਥੇ ਨਾਲ ਹੀ ਤੁਹਾਨੂੰ ਅਪੀਲ ਆ ਵੀ ਜੋ ਵੀ ਚਾਹੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਉਂਦੀ ਆ, ਚਾਹੇ ਸਾਡੀਆਂ ਲੇਬਰ ਯੂਨੀਅਨ ਕਾਲ ਕਰਦੀ ਹੈ, ਉਹਦੇ ਤੇ ਆਪਣੇ ਹਿੱਤਾਂ ਲਈ ਜਾਗਰਤ ਹੋ ਕੇ ਆਪਾਂ ਇਸ ਸੰਘਰਸ਼ ਨੂੰ, ਇਸ ਜਥੇਬੰਦੀਆਂ ਨੂੰ ਤਕੜੇ ਕਰਕੇ ਆਪਣੇ ਏਕੇ ਦਾ ਸਬੂਤ ਦਿਓ ਤੇ ਆਪਾਂ ਉਹਨਾਂ ਜਿਹੜੀਆਂ ਸਰਕਾਰ ਦੀਆਂ ਚਾਲਾਂ ਨੇ, ਉਹਨਾਂ ਨੂੰ ਚਾਲਾਂ ਨੂੰ ਸਮਝ ਕੇ ਆਪਾਂ ਤਕੜੇ ਹੋਈਏ, ਤਕੜੇ ਹੋ ਕੇ ਆਪਾਂ ਇਹਨਾਂ ਨੀਤੀਆਂ ਦਾ ਮੂੰਹ ਮੋੜੀਏ। ਹੁਣ ਮੇਰੀ ਇੰਨੀ ਕੁ ਬੇਨਤੀ ਸਾਡੇ ਕਿਸਾਨ ਦੀ ਹੈ,
ਖੋਸਾ ਤੋਂ
ਜੁਝਾਰ ਜੁਨੀ, ਸਰਦਾਰ ਜੁਝਾਰ ਸਿੰਘ, ਹਾਂ, ਸਾਡੇ ਕਿਸਾਨ ਆਗੂ ਜਿਹੜੇ ਸਾਡੇ ਇਸ ਸੰਘਰਸ਼ ਦੀ ਹਮਾਇਤ ਕਰਦੇ ਆ, ਇੱਥੇ ਕਾਲੇ ਕਾਨੂੰਨਾਂ ਦੀ ਨਿਖੇਧੀ ਕਰਦੇ ਆ, ਤੇ ਉਹ ਸਾਡੇ ਜੁਝਾਰ ਸਿੰਘ ਬੀਕੇਯੂ ਖੋਸਾ ਦੇ ਆਗੂ ਆ, ਉਹ ਵੀ ਆਪਣੇ ਵਿਚਾਰ ਆ ਜਿਹੜੇ ਉਹ ਤੁਹਾਡੇ ਦੋ ਮਿੰਟ ਵਾਸਤੇ ਸਾਂਝੇ ਕਰਨਗੇ।
ਖੋਸਾ ਯੂਨੀਅਨ।
ਉਸ ਤੋਂ ਬਾਅਦ ਆਪਾਂ ਫਿਰ ਪੁਤਲੇ ਨੂੰ ਅੱਗ ਲਾਵਾਂਗੇ। ਕੋਈ ਗੱਲ ਨਹੀਂ, ਟ੍ਰੈਫਿਕ ਰੁਕਦੀ ਆ।
ਅੱਗੇ ਆ ਜਾਓ, ਆਵਾਜ਼
ਇੱਥੇ ਹੀ ਹੋ ਕੇ ਆਵਾਜ਼ ਨਹੀਂ ਆਉਣੀ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਜਿਹੜੀ ਸੈਂਟਰ ਸਰਕਾਰ ਆ ਰੋਜ਼ ਲੋਕ ਮਾਰੂ ਕਾਨੂੰਨ ਲੈ ਕੇ ਆ ਰਹੀ ਆ, ਨਿੱਤ ਨਵੇਂ ਕਾਨੂੰਨ। ਪਹਿਲਾਂ ਜਿੱਦਾਂ ਇਹਨਾਂ ਨੇ ਦੱਸਿਆ, ਬਿਜਲੀ ਬਿੱਲ ਵੀਹ ਵੀਹ ਲਿਆਂਦਾ ਸੀ, ਉਦੋਂ ਰੋਕਿਆ। ਜਿਹੜੇ ਸਮਾਰਟ ਮੀਟਰ ਸਮਾਰਟ ਮੀਟਰ ਲਾਉਣੇ ਇਹਨਾਂ ਨੇ, ਘਰ ਘਰ ਚਿੱਪਾਂ ਵਾਲੇ ਮੀਟਰ, ਜਿਹੜਾ ਆਪਾਂ ਨੂੰ ਇਹ ਫ੍ਰੀ ਅੱਜ ਕੱਲ ਜਿਹੜੀ ਪੰਜਾਬ ਸਰਕਾਰ ਆ ਜਾਂ ਸਟੇਟ ਸਰਕਾਰ ਆਪਾਂ ਨੂੰ ਫ੍ਰੀ ਬਿਜਲੀ ਦੇ ਸਕਦੀ ਆ, ਉਹ ਸਾਰੇ ਅਧਿਕਾਰ ਸੈਂਟਰ ਨੇ ਲੈ ਜਾਣੇ। ਐਦਾਂ ਹੀ ਜਿਹੜੇ ਹੁਣ ਆ ਨਵੇਂ ਕਾਨੂੰਨ ਲਾਗੂ ਕੀਤੇ ਆ, ਇਹਦੇ ਵਿੱਚ ਜੇ ਤੁਸੀਂ ਕੋਈ ਰੋਸ ਮੁਜ਼ਾਹਰਾ ਕਰਨਾ ਹੈ ਕਿਸੇ ਤੁਸੀਂ ਫੈਕਟਰੀ 'ਚ, ਪਹਿਲਾਂ ਫੈਕਟਰੀ ਵਾਲਿਆਂ ਨੂੰ ਸੱਠ ਦਿਨ ਪਹਿਲਾਂ ਦੱਸਣਾ ਪਊਗਾ ਵੀ ਅਸੀਂ ਹੜਤਾਲ ਕਰਨੀ ਆ, ਦੱਸੋ। ਫੇਰ ਪਹਿਲਾਂ ਅੱਠ ਘੰਟੇ ਸੀ ਤੁਹਾਡੀ ਡਿਊਟੀ, ਹੁਣ ਬਾਰਾਂ ਘੰਟੇ ਕਰਤੀ। ਇਹ ਮਤਲਬ ਜਿਹੜੇ ਤਿੰਨ ਚਾਰ ਕੋਆਪਰੇਟਿਵ ਘਰਾਣੇ ਆ, ਜੋ ਲਿਖਦੇ ਆ ਉਹ ਕਾਨੂੰਨ ਬਣ ਰਹੇ ਆ। ਇੱਥੇ ਬਹੁਤ ਗਿਣਤੀ ਸਾਡਾ ਪੇਂਡੂ ਭਾਈਚਾਰਾ ਹੈ, ਜਿਹੜੇ ਛੋਟੇ ਮਜ਼ਦੂਰ ਨੇ, ਛੋਟੇ ਕਿਸਾਨ ਨੇ, ਉਹਨਾਂ ਨੂੰ ਮਾਰਨ ਵਾਸਤੇ ਕਾਨੂੰਨ ਬਣ ਰਹੇ ਆ। ਇਹ ਜੇ ਅਸੀਂ ਨਾ ਇਕੱਠੇ ਹੋਏ, ਨਾ ਜਾਗਰੂਕ ਹੋਏ, ਤਾਂ ਦਿਨ ਦੂਰ ਨਹੀਂ ਆ ਜਦੋਂ ਸਾਨੂੰ ਇਹਨਾਂ ਨੇ ਘਰਾਂ ਚੋਂ ਨਹੀਂ ਨਿਕਲਣ ਦੇਣਾ। ਕੋਈ ਵੀ ਕੋਈ ਫੈਕਟਰੀ ਵਾਲਾ ਤੁਹਾਨੂੰ ਤਿੰਨ ਸੌ ਮੁਲਾਜ਼ਮਾਂ ਤੱਕ ਜਦੋਂ ਮਰਜ਼ੀ ਕੱਢ ਸਕਦਾ ਨਵੇਂ ਕਾਨੂੰਨਾਂ 'ਚ। ਇਹ ਕੀ ਆ? ਇਹ ਇਹ ਸਾਡੇ ਹੱਕਾਂ ਦੇ ਡਾਕੇ ਨਹੀਂ ਹੈਗੇ? ਤੋਂ ਪਹਿਲਾਂ ਆਪਾਂ ਨੇ ਗੋਰੇ ਅੰਗਰੇਜ਼ ਕੱਢੇ ਸੀ, ਹੁਣ ਕਾਲੇ ਅੰਗਰੇਜ਼ ਉਹਨਾਂ ਨਾਲੋਂ ਵੀ ਖਤਰਨਾਕ ਆ ਇਹ। ਸੋ ਧਰਮ ਦੇ ਨਾਂ ਤੇ ਸਾਨੂੰ ਲੜਾਇਆ ਜਾਂਦਾ, ਜਾਤਾਂ ਪਾਤਾਂ ਦੇ ਨਾਂ ਤੇ ਲੜਾ ਕੇ ਤਾਂ ਇਹ ਕਾਨੂੰਨ ਲਾਗੂ ਕੀਤੇ ਜਾਂਦੇ ਨੇ। ਅਸੀਂ ਅਸਲ ਮੁੱਦਿਆਂ ਤੋਂ ਭਟਕ ਜਾਂਦੇ ਆ। ਸੋ ਬਹੁਤ ਤੁਸੀਂ ਵੀ ਧੰਨਵਾਦੀ ਆ, ਜਾਗਰੂਕ ਹੋਏ, ਇਸ ਚੀਜ਼ ਦਾ ਵਿਰੋਧ ਕਰਦੇ ਆ।
ਭਾਰਤੀ ਕਿਸਾਨ ਯੂਨੀਅਨ ਖੋਸਾ ਤੁਹਾਡੇ ਨਾਲ ਆ। ਸ੍ਰੀ ਚਮਕੌਰ ਸਾਹਿਬ ਮੋਰਚਾ, ਜਿੱਥੇ ਤੁਸੀਂ ਕਹੋਗੇ, ਜੋ ਤੁਸੀਂ ਅੱਗੇ ਤੋਂ ਕੋਈ ਕਾਲ ਦਵੋਗੇ, ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਹ ਕਾਨੂੰਨ ਆਪਾਂ ਨੇ ਰੱਦ ਕਰਾਉਣੇ ਆ, ਕੱਲਾ ਇਦਾਂ ਨਹੀਂ ਵੀ ਪੁਤਲੇ ਸਾੜ ਕੇ ਸਾਰ ਦੇਣਾ। ਇਹਨੂੰ ਵੱਡੀ ਲੈ ਕੇ ਜਾਓ ਲੜਾਈ ਨੂੰ, ਤਾਂ ਆਪਾਂ ਇਹ ਜਿੱਤ ਪ੍ਰਾਪਤ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ, ਹਾਏ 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 ਹਾਏ। ਕਾਲੇ ਕਾਨੂੰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਥੋੜਾ ਜਿਹਾ ਕਰ ਲਓ ਮਾੜਾ ਜਿਹਾ। ਆਜੋ, ਆਜੋ, ਆਜੋ। ਹਲੋ, ਸਾਰੇ ਬੰਦੇ ਆ ਜਾਣਗੇ ਯਾਰ। ਆ ਹੋ ਜਾਓ ਮਾੜਾ ਜਿਹਾ ਚੌੜੇ ਹੋ, ਇੱਧਰ ਹੋ ਜਾਓ, ਚੌੜੇ ਹੋ ਜਾਓ। ਕੋਈ ਗੱਲ ਨਹੀਂ, ਰੋਡ ਆਪਣਾ ਹੀ ਆ, ਕੋਈ ਗੱਲ ਨਹੀਂ, ਆ ਜਾਓ ਇੱਧਰ ਆ। ਹੋਰ ਕਰ ਲਓ ਮਾੜਾ ਜਿਹਾ, ਪਰਲੇ ਪਾਸੇ ਨੂੰ ਹੋ ਜਾਓ। ਇੱਥੇ ਬਣਾ ਦਿਓ, ਇੱਥੇ ਖੜੇ ਆ। ਆਪਾਂ ਨੂੰ ਚੱਕ ਦੇ ਮਾੜਾ ਜਿਹਾ।
ਆ ਗਿਆ ਬਾਬਾ, ਉਹਦੇ ਕੋਲ ਤੇਲ ਆ, ਕਾਲਾ ਤੇਲ ਆਉਣਾ, ਕਾਲਾ ਤੇਲ ਮੜਾ, ਕਾਲਾ ਤੇਲ ਆਉਣਾ।
ਮੋਦੀ ਮਰ ਗਿਆ, ਹਾਏ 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 ਹਾਏ, ਮੋਦੀ ਮਰ ਗਿਆ, ਹਾਏ।
ਫੋਟੋ ਖਿੱਚੋ ਜੀ।